ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਇੱਧਰ ਆਪਾਂ ਹੁਣ ਧੋ ਲਾਣੇ ਆ ਪਿਆਜ਼, ਹਰੀ ਮਿਰਚ ਤੇ ਪੁਦੀਨਾ। ਇਹਨਾਂ ਨੂੰ ਧੋ ਲੈਣੇ ਆ ਸਮਾਰ ਕੇ, ਫਿਰ ਬਣਾਉਣੀ ਆਪਾਂ ਚਟਣੀ। ਤੇ ਪੁਦੀਨਾ ਮੈਂ ਤੋੜ ਲਈ ਸੀ ਬਾਹਰੋਂ, ਵਧੀਆ ਵਧੀਆ। ਪਤਾ ਨਹੀਂ ਕੀ ਹੋਇਆ ਤੇ ਭੱਬੂ ਕੁੱਤਿਆਂ ਨੇ ਖਾ ਲਿਆ ਹਨਾ, ਕਾਫੀ ਪੱਤੇ ਖਾ ਲਏ। ਅਸਲੀ ਪੁਦੀਨਾ ਨਹੀਂ ਹੈਗਾ ਜਿਵੇਂ ਅੱਗੇ ਹੁੰਦਾ ਸੀਗਾ ਵਧੀਆ। ਤੇ ਪਾਣੀ ਨੁੱਚੜ ਨੇ, ਪਾਣੀ ਨੁੱਚੜੂਗਾ ਇਹਨੇ, ਫਿਰ ਬਣਾਉਣੀ ਆ ਚਟਣੀ ਆਪਾਂ ਕੁੱਟਦੇ ਹਾਂ। ਤੇ ਇੱਧਰ ਸਰਦਾਰ ਸਾਹਿਬ ਜੀ ਦੁੱਧ ਮਿਣ ਲਿਆ, ਮਿਣ ਕੇ ਰੱਖ ਗਏ। ਤੇ ਫਿਰ ਜਾਣਗੇ ਦੁੱਧ ਪਾਉਣ, ਆਪਾਂ ਆਪਣਾ ਕੰਮ ਕਰ ਲੈਂਦੇ ਹਾਂ, ਨਿਬੇੜ ਦਿੰਦੇ ਹਾਂ ਉਰੇ, ਭਾਂਡੇ ਭੁੰਡੇ ਮਾਂਜਦਾ। ਲੋ ਜੀ, ਚਟਣੀ ਕੁੱਟ ਲਈ। ਇਹ ਹੈਗੀ ਅੰਬੀਆਂ ਵਿੱਚ, ਅੰਬੀ ਲਿਆਏ ਇੱਕ, ਉਹ ਪਾ ਲਈ, ਅੰਬੀ ਪਾ ਲਈ ਵਿੱਚ ਵਿੱਚ ਪੁਦੀਨਾ, ਹਰੀ ਮਿਰਚ ਤੇ ਪਿਆਜ਼ ਹੋ ਗਏ, ਵਿੱਚ ਪੈ ਗਈ ਅੰਬੀ। ਖੱਟੀ ਮਿੱਠੀ ਚਟਣੀ, ਇਹ ਦੇਖੋ, ਖੱਟੀ ਮਿੱਠੀ ਚਟਣੀ ਤਿਆਰ ਹੋ ਗਈ। ਤੇ ਲੋ ਜੀ, ਆਜੋ ਜਿਹਨੇ ਖਾਣੀ ਆ। ਚਟਣੀ ਵਧੀਆ ਲੱਗਦੀ ਆ ਵੈਸੇ ਹੁਣ ਚਾਹ ਨਾਲ ਚਟਣੀ, ਸਬਜ਼ੀ ਨੂੰ ਜੀ ਨਹੀਂ ਕਰਦਾ। ਲੋ ਜੀ, ਤਿਆਰ ਆਪਣੀ ਚਟਣੀ, ਆਜੋ। ਤੇ ਲੋ ਜੀ ਵਾਹਿਗੁਰੂ ਜੀ, ਅੱਜ ਕੱਪੜੇ ਪਾਤੇ ਆਪਾਂ ਅੰਦਰ ਸੁੱਕਣੇ। ਬੱਦਲਬਾਈ ਆ, ਸਵੇਰੇ ਮੀਂਹ ਪੈ ਰਿਹਾ ਸੀਗਾ ਬਹੁਤ ਜ਼ਿਆਦੇ। ਤੇ ਇੱਧਰ ਪਾ ਤੇ ਪੱਗ ਫੋਲਤੀ, ਝਾੜੂ ਪੋਚਾ ਲਾ ਤਾ, ਕੰਮ ਨਿਬੇੜ ਤਾ ਆਪਾਂ ਨੇ। ਤੇ ਲੋ ਜੀ, ਆਪਣਾ ਸਾਫ ਸਫਾਈ ਹੋ ਗਈ। ਇੱਥੇ ਰੱਸੀਆਂ ਬੰਨਤੀਆਂ ਹਨਾ, ਇੱਥੇ ਹਵਾ ਆਈ ਜਾਂਦੀ ਹੈ। ਇੱਧਰਲੇ ਕਮਰੇ 'ਚ ਫਿਰ ਦਰਵਾਜ਼ਾ ਨਹੀਂ ਲੱਗਦਾ ਨਾ ਏਸੀ ਕਰਕੇ। ਤੇ ਲੋ ਜੀ, ਜੇ ਧੁੱਪ ਨਿਕਲੀ ਦੇਖੂੰਗੀ, ਫਿਰ ਪਾ ਦੂੰਗੀ ਹਨਾ। ਧੁੱਪੇ ਨਹੀਂ, ਅੰਦਰ ਵਧੀਆ ਨੇ, ਬੱਦਲਬਾਈ ਬਹੁਤ ਹੋਈ ਪਈ ਆ। ਇਹ ਲੋ ਜੀ, ਇੱਧਰ ਵੀ ਵੈਸੇ ਲੱਗਦੀ ਆ ਧੁੱਪ ਥੋੜ੍ਹੀ ਥੋੜ੍ਹੀ, ਸੂਰਜ ਜਿਹਾ ਆ ਗਿਆ, ਪਰ ਧੁੱਪ ਹੈ ਨਹੀਂ ਨਾ। ਫਿਰ ਹਲੇ ਜਾਨੂੰ ਆਊ, ਫਿਰ ਦੇਖੂੰਗੀ ਬਾਰਾਂ ਵਜੇ। ਬੱਦਲਵਾਈ ਵੀ ਆ ਤੇ ਧੁੱਪ ਵੀ ਆ, ਦੇਖਦੀ ਆ, ਫਿਰ ਪਾਈ ਆਉਂਗੀ। ਕੰਮ ਨਿਬੇੜ ਤਾਂ ਆਪਾਂ ਨੇ ਸਾਫ ਸਫਾਈ ਦਾ ਨਿਬੜ ਗਿਆ ਆਪਣਾ ਸਾਰਾ, ਸਾਫ ਹੋ ਗਿਆ। ਉੱਧਰਲਾ ਦਰਵਾਜ਼ਾ ਤਾਂ ਫਿਰ ਆਪਾਂ ਬੰਦ ਹੀ ਰੱਖਦੇ ਹਾਂ ਏਸੀ ਵਾਲਾ। ਆ ਪਰਨਾ ਸਿੱਟ ਕੇ ਲਾ ਉਰੇ, ਇੱਧਰ ਤਾਂ ਬੰਦ ਰੱਖਦੀ ਹਾਂ, ਹਨੇਰਾ। ਇਹ ਤਾਂ ਫਿਰ ਜਦ ਦਿਨ 'ਚ ਬਹਿੰਦੇ ਹਾਂ ਉਦੋਂ ਲਾ ਲੈਂਦੇ ਹਾਂ, ਬਹਿ ਜਾਂਦੇ ਹਾਂ, ਠੰਡਾ ਰਹਿੰਦਾ ਇਹ। ਇੱਧਰ ਆਪਣਾ ਕੰਮ ਨਿਬੜ ਗਿਆ ਸਾਫ। ਹੁਣ ਚੱਲਦੇ ਹਾਂ ਰਸੋਈ 'ਚ। ਰਸੋਈ 'ਚ ਆਪਾਂ ਨੇ ਤੇਲ ਧਰ ਲਿਆ ਏ। ਆਟਾ ਮੈਂ ਗੁੰਨ ਗਈ ਸੀ ਪਹਿਲਾਂ, ਆਟਾ ਗੁੰਨ ਕੇ ਰੱਖਤਾ ਤੇ ਤੇਲ ਹੋ ਗਿਆ ਆਪਣਾ ਗਰਮ। ਹੁਣ ਬੰਬਾ ਹੈ ਨਾ। ਹੁਣ ਇਹ 'ਚ ਪਾ ਦਈਏ ਆਪਾਂ ਜੀਰਾ, ਜੀਰਾ ਪਾ ਦਈਏ, ਘੱਟ ਕਰ ਦਈਏ ਗੈਸ। ਇੱਧਰ ਆਪਾਂ ਨੇ ਸਬਜ਼ੀ ਕੱਟ ਲਈ। ਸਬਜ਼ੀ ਅੱਜ ਆਪਾਂ ਪੇਠਾ, ਪਿਆਜ਼, ਹਰੀ ਮਿਰਚ, ਸਾਰਾ ਸਮਾਨ ਵਿੱਚ ਹੀ ਕੱਟ ਲਿਆ। ਤੇ ਹੁਣ ਆਪਾਂ ਪਹਿਲਾਂ ਪਾ ਦਈਏ, ਫੋਨ ਰੱਖ ਕੇ ਇਹਨੂੰ ਵਿੱਚ ਪਾਈਏ, ਹਨਾ, ਇਹ ਲੋਟ ਨਹੀਂ ਆਉਣਾ। ਤੇ ਲੋ ਜੀ, ਫੋਨ ਰੱਖ ਦਿੰਦੇ ਆਪਾਂ ਫਿਰ। ਇੱਕ ਹੱਥ ਨਾਲ ਨਾ ਇਹ ਸਬਜ਼ੀ ਪੈਂਦੀ ਨਹੀਂ, ਕੁੱਕਰ 'ਚ ਸੀਟ ਠੀਕ ਨਹੀਂ ਆਉਂਦਾ, ਡੁੱਲ ਜਾਂਦੀ ਆ ਬਾਹਰਲੀ ਸਾਈਡ ਤੇ। ਤੇ ਲੋ ਜੀ, ਹੁਣ ਆਪਾਂ ਉਹ ਕਰ ਦਣੇ ਆ, ਪਾ ਦਈਏ। ਤੇਲ ਗਰਮ ਹੋ ਗਿਆ, ਆਪਾਂ ਨੇ ਪਾ ਲਿਆ ਜੀਰਾ ਵਿੱਚ ਚੰਗੀ ਤਰ੍ਹਾਂ। ਹੁਣ ਸਬਜ਼ੀ ਪਾ ਦੇਣੀ ਆਪਾਂ ਸਾਰੀ, ਵਿੱਚ ਘੀਏ ਹੋ ਗਏ, ਵਿੱਚ ਪਿਆਜ਼, ਵਿੱਚ ਆਲੂ ਕੱਟ ਲਏ, ਸਾਰਾ ਸਮਾਨ ਕੱਟ ਕੇ ਰੱਖਤਾ ਸੀਗਾ ਧੋ ਕੇ ਮੈਂ। ਤੇ ਹੁਣ ਇਹਨੂੰ ਵਿੱਚ ਪਾ ਦਾਂ ਤੇ ਕੜਛੀ ਫੇਰ ਦੂੰ, ਰਲਾ ਦੂੰ, ਮਿਕਸ ਕਰ ਦੂੰਗੀ। ਮਿਕਸ ਕਰਕੇ ਰੱਖ ਦੂੰ। ਗਰਮ ਹੋ ਗਈ ਕੜਛੀ, ਹੱਥ ਮੱਚ ਗਿਆ। ਤੇ ਲਓ ਜੀ, ਮਿਕਸ ਕਰਦਾ ਹੁਣ ਇਹਨੂੰ ਚੰਗੀ ਤਰ੍ਹਾਂ ਸਬਜ਼ੀ ਨੂੰ। ਸਬਜ਼ੀ ਨੂੰ ਮਿਕਸ ਕਰਕੇ ਰਲਾ ਕੇ ਰੱਖਦਾ, ਰਲਾ ਕੇ ਢੱਕਣ ਲਗਾ ਦੂੰਗੀ ਤੇ ਥੋੜ੍ਹਾ ਜਿਹਾ ਰਿੱਝ ਦੇਵੇ, ਫਿਰ ਲੂਣ ਮਿਰਚ ਪਾ ਦੂੰਗੀ। ਲੂਣ ਮਿਰਚ, ਮਿਰਚ ਤਾਂ ਪਾਤੀ ਹਰੀ ਵਿੱਚੇ ਕੱਟ ਕੇ, ਤੇ ਲੂਣ ਤੇ ਹਲਦੀ ਪਾ ਦੂੰਗੀ। ਤੇ ਲੋ ਜੀ, ਪਾ ਦਾਂ ਹੁਣ ਲੂਣ ਤੇ ਪਾ ਦਾਂ ਹਲਦੀ, ਜਿੰਨੀ ਕੁ ਆਪਾਂ ਖਾਂਦੇ ਹਾਂ ਹੈ ਨਾ, ਥੋੜ੍ਹੀ ਜਿਹੀ। ਤੇ ਹਲਦੀ ਇਹ ਆਪਣੇ ਘਰ ਦੀ ਆ, ਐਤਕੀ ਹਲਦੀ ਪੱਟੀ ਹੋਣੀ ਆਪਣੀ ਪਿਛਲੀ ਪਈ ਸੀਗੀ, ਪੁਰਾਣੀ ਹਲੇ ਪਈ ਆਪਣੇ ਤਾਂ ਵਧੀਆ ਸਾਲ ਲੰਘ ਜੂਗਾ। ਤੇ ਲਓ ਜੀ, ਹੁਣ ਮੈਂ ਕੜਛੀ ਫੇਰਦਾ ਇਹਨੂੰ, ਰਲਾ ਦਾਂ ਚੰਗੀ ਤਰ੍ਹਾਂ, ਮਿਕਸ ਕਰਦਾ। ਮਿਕਸ ਕਰਕੇ ਰਲਾ ਕੇ ਢੱਕਣ ਲਗਾ ਦਾਂ ਹੁਣ ਫਿਰ ਹੈ ਨਾ। ਹਲਦੀ ਤੇ ਲੂਣ ਰਲਾ ਦਾਂ ਚੰਗੀ ਤਰ੍ਹਾਂ। ਤੇ ਲਓ ਜੀ, ਇੱਧਰ ਆਪਾਂ ਨੇ ਆਟਾ ਛਾਣ ਲਿਆ ਸੀਗਾ, ਫਿਰ ਰੋਟੀ ਲਾ ਲਾਂਗੇ, ਇੰਨੀ ਸਬਜ਼ੀ ਰਿੱਝੂਗੀ। ਕੰਮ ਨਿਬੇੜਤਾ ਸੀਗਾ ਆਪਾਂ ਨੇ। ਤੇ ਪਤਾ ਨਹੀਂ ਫੋਨ ਆ ਗਿਆ ਕਿਸੇ ਦਾ, ਫੋਨ 'ਤੇ ਗੱਲਾਂ ਕਰਦੇ ਨੇ ਸਰਦਾਰ ਸਾਹਿਬ, ਪਤਾ ਨਹੀਂ ਕਿਹਦਾ ਆ ਗਿਆ। ਲਓ ਜੀ, ਢੱਕਣ ਲਗਾ ਤਾ, ਢੱਕਣ ਲਗਾ ਦਾਂ। ਅਚਾਰ ਵਾਲੇ ਡੱਬੇ ਡੁੱਬੇ ਉੱਧਰ ਧਰਦਾ ਮੈਂ, ਢੱਕਣ ਲਗਾ ਕੇ ਰੱਖ ਤੇ। ਲਓ ਜੀ, ਰੋਟੀ ਲਾ ਲਈ, ਰੋਟੀ ਲਾ ਕੇ ਪਾ ਲਈ ਸ਼ੱਕਰ। ਤੇ ਹੁਣ ਆਪਾਂ ਨਾ ਇਹ ਘਿਓ ਗਰਮ ਕਰਕੇ ਪਾਉਣੇ ਇਹਦੇ ਤੇ, ਰੋਟੀਆਂ ਤੇ ਗਰਮ ਹੋ ਜੂਗਾ ਐਵੇਂ। ਕੜਛੀ ਨਾਲ ਕੱਢਿਆ ਘਿਓ ਮੈਂ, ਕੱਢ ਕੇ ਹੁਣ ਚੂਰਦੇ ਹਾਂ, ਚੂਰ ਕੇ ਬਣਾਉਂਦੇ ਹਾਂ ਚੂਰੀ ਆਪਾਂ। ਲੋ ਜੀ, ਚੂਰੀਆਂ ਕੁੱਟ ਲਈਆਂ ਆਪਾਂ ਵਧੀਆ ਵਧੀਆ, ਨੰਨੂ ਵਾਸਤੇ, ਮੇਰੇ ਵਾਸਤੇ। ਮੇਰੀ ਨੰਨੀ ਤਾਂ ਖਾਂਦੀ ਨਹੀਂ, ਘੱਟ ਖਾਂਦੀ ਆ। ਆਹ ਤਿੰਨ ਪਿੰਨੀਆਂ ਹੁਣ ਲਿਖਾ ਦਾਂਗੇ, ਆ ਵਿੱਚ ਰੱਖ ਦਣੀ ਆ ਮੈਂ, ਟਿਫਨ 'ਚ ਪਾ ਕੇ ਰੱਖ ਦਣੀ ਆ। ਚਾਹ ਨਾਲ ਖਾਈਆਂ ਜਾਂਦੀਆਂ ਨੇ, ਬਹੁਤ ਵਧੀਆ ਲੱਗਦੀ ਆ। ਲੋ ਜੀ, ਆਹ ਇੱਕ ਖਾਈ ਜਾਊਗੀ ਹੁਣ ਦੋ ਇੰਨੀ ਉਰੀ ਢੱਕ ਦੇਣੀ ਆ, ਫਿਰ ਫਰਿੱਜ 'ਚ ਲਾ ਦੂੰਗੀ।
ਚਲੋ ਜੀ,
ਜੀ ਮੀਂਹ ਆ ਗਿਆ ਸੀ ਵਧੀਆ। ਮੈਂ ਪਹਿਲਾਂ ਕੱਪੜੇ ਬਾਹਰ ਪਾ ਤੇ ਸੀਗੇ, ਮੈਂ ਉੱਪਰ ਲਾ ਲਏ ਤੇ ਮੀਂਹ ਆ ਗਿਆ ਬਹੁਤ ਕਾਫੀ। ਸਵੇਰੇ ਸਵੇਰੇ ਪਾ ਤੇ ਸੀਗੇ, ਪਹਿਲਾਂ ਮੈਂ ਰੱਸੀਆਂ ਅੰਦਰ ਬੰਨੀਆਂ, ਫਿਰ ਮੈਂ ਕਿਹਾ ਧੁੱਪ ਨਿਕਲ ਆਈ, ਫਿਰ ਮੈਂ ਬਾਹਰ ਪਾ ਆਈ। ਸੁੱਕ ਗਏ ਵਧੀਆ, ਮੀਂਹ ਵੀ ਕਾਫੀ ਆ ਗਿਆ, ਦੇਖੋ ਗਿੱਲਾ ਹੋ ਗਿਆ। ਵਧੀਆ, ਚਲੋ ਮੌਸਮ ਚੇਂਜ ਹੋ ਜੂਗਾ ਥੋੜ੍ਹਾ ਜਿਹਾ। ਤੇ ਪਰ ਪੈਂਦਾ ਨਹੀਂ ਅੱਗੇ ਜਿੰਨਾ ਨਹੀਂ ਮੀਂਹ ਪੈਂਦਾ ਹੁਣ, ਜਿਵੇਂ ਅੱਗੇ ਪੈਂਦਾ ਸੀ ਇੰਨਾ ਇੰਨਾ ਥੋੜ੍ਹਾ ਜਿਹਾ ਪੈ ਜਾਂਦਾ ਹਟ ਜਾਂਦਾ, ਥੋੜ੍ਹਾ ਜਿਹਾ ਪੈ ਜਾਂਦਾ ਹਟ ਜਾਂਦਾ। ਹੁਣ ਤਾਂ ਕਾਫੀ ਆ ਗਿਆ, ਪਰ ਦੇਖਦੇ ਹਾਂ ਹੁਣ ਹੈ ਨਾ ਕਿੰਨਾ ਕੁ ਪਊਗਾ। ਲੱਗਦਾ ਉਂਝ ਤਾਂ ਪੈ ਰਿਹਾ ਖਾਸਾ, ਕੀ ਬਣਦਾ ਕੀ ਨਾ ਦੇਖਦੇ ਹਾਂ। ਤੇ ਲਓ ਜੀ, ਪੈਂਦਾ ਹੁਣ ਕਾਫੀ ਮੀਂਹ ਲੱਗਦਾ ਹੀ ਆ। ਬਾਕੀ ਐ ਨਹੀਂ ਪਤਾ ਹੁਣ ਹਟ ਜਾਵੇ, ਕੋਈ ਪਤਾ ਨਹੀਂ ਇਹਦਾ ਰੱਬ ਦੇ ਰੰਗਾਂ ਦਾ ਹੈ ਨਾ। ਅੱਗੇ ਜਿੰਨਾ ਤਾਂ ਨਹੀਂ ਹੁਣ ਪੈ ਰਿਹਾ। ਖੜਕਾ ਪਤਾ ਨਹੀਂ ਕਾਹਦਾ ਹੁੰਦਾ। ਲਓ ਜੀ, ਹਟ ਵੀ ਗਿਆ ਮੀਂਹ ਤੇ ਹੁਣ ਆਪਾਂ ਚੱਲੇ ਉੱਧਰ ਜਾਮਣਾਂ ਲੈਣ। ਲਿਫਾਫਾ ਚੱਕ ਕੇ ਅੱਜ ਦੇਖਦੀ ਹਾਂ ਕਿੰਨੀਆਂ ਕੁ ਮਿਲਣਗੀਆਂ। ਵੈਸੇ ਤਾਂ ਕੱਲ੍ਹ ਝਾੜ ਲਈਆਂ ਬਹੁਤ ਸਾਰੀਆਂ, ਤੇ ਦੇਖਦੀ ਹਾਂ ਜੇ ਕੋਈ ਹੋਈਆਂ ਦੋ ਚਾਰ ਮਿਲ ਗਈਆਂ। ਕੱਲ੍ਹ ਝਾੜ ਕੇ ਦੇ ਤੀਆਂ, ਬਹੁਤ ਸੀਗੀਆਂ, ਦੋ ਚਾਰ ਹੀ ਨੇ ਡਿੱਗ ਗਈਆਂ, ਉੱਪਰ ਰਹਿ ਗਈਆਂ ਨਾ, ਉੱਪਰ ਨਹੀਂ ਤੋੜੀਆਂ। ਉੱਪਰ ਜ਼ਿਆਦਾ ਉੱਚਾ ਸੀਗਾ, ਕਿਤੇ ਡਿੱਗ ਨਾ ਜਾਵੇ, ਉਹਦੇ ਕਰਕੇ ਤੋੜੀਆਂ ਨਹੀਂ। ਹੇਠਾਂ ਹੇਠਾਂ ਤੋੜਦੀਆਂ ਜਿੱਥੇ ਹੱਥ ਜਾਂਦਾ ਸੀਗਾ। ਹੁਣ ਤਾਂ ਗਈਆਂ ਜਾਮਣਾਂ, ਕਿਹੜੀਆਂ ਜਾਮਣਾਂ ਲੱਗੀਆਂ ਵੀ ਤਾਂ ਬਹੁਤ ਸੀਗੀਆਂ, ਵੈਸੇ ਤੋੜਨੀਆਂ ਔਖੀਆਂ ਨੇ। ਉੱਪਰ ਟਾਹਣੀਆਂ 'ਤੇ ਚੜ੍ਹ ਕੇ ਨਾ ਡਰ ਲੱਗਦਾ ਡਿੱਗ ਨਾ ਜਾਵੇ ਹੈ ਨਾ ਬੰਦਾ। ਇੱਕ ਟਾਹਣੇ ਉਹ ਹੁੰਦੇ ਨੇ ਬੋਦੇ, ਉਹਦੇ ਕਰਕੇ। ਤੇ ਲਓ ਜੀ, ਤੋੜ ਲਿਆਏ ਹੁਣ ਜਿੰਨੀਆਂ ਕੁ ਹੈਗੀਆਂ, ਪੰਜ ਚਾਰ ਹੋਣਗੀਆਂ ਜਿਹੜੀਆਂ ਤੋੜ ਲਿਆਏ ਆਪਾਂ ਧੋ ਕੇ। ਆਹ ਪੈਨਸਲਾਂ, ਆਹ ਘੜੀ, ਇਰੇਜ਼ਰ, ਸ਼ੋਪਨਰ, ਆਹ ਡਾਇਰੀ ਹੋਊਗੀ। ਆ ਮੈਂ ਕਹਿੰਦੀ ਹਾਂ ਚਾਵਲ ਪਲੱਸ ਚਾਂਦ ਸਿੱਧਾ।
ਆ ਆ ਗੱਡੀ 'ਚ ਰੱਖਣ ਵਾਸਤੇ ਆ।
ਪਤਾ ਨਹੀਂ ਆਹ ਕੀ ਆ, ਚਾਕਲੇਟ ਹੋਊਗੀ, ਟੌਫੀ ਹੈ ਨਾ। ਦੇਖੀ ਇੱਕ ਕੱਢ, ਇੱਕ ਹੋਰ ਆਪਦੇ ਆਪਦਾ ਕੱਢ ਲਿਆ ਮੇਰਾ। ਮੈਂ ਕਿ ਮੇਰੇ ਨਾਲ ਅਲਰਜੀ ਆ ਮੈਨੂੰ, ਟੌਫੀ ਹੋਊਗੀ।
ਇਹ ਨਹੀਂ ਖਾਣੀ, ਇਹ ਖਰਾਬ ਹੈ।
ਤੇ ਲੋ ਜੀ, ਸਵੇਰੀਆਂ ਸਵੇਰੀਆਂ ਆਪਾਂ ਲੱਗ ਲੈਂਦੇ ਹਾਂ। ਹੁਣ ਝਾੜੂ ਚੱਕਦੇ ਹਾਂ ਪਹਿਲਾਂ ਪਹਿਲਾਂ ਲਾ ਦਿੰਦੇ ਹਾਂ ਜਾਲੇ, ਜਾਲੇ ਲਾ ਕੇ ਫਿਰ ਝਾੜੂ ਲਗਾ ਦੂੰਗੀ ਹੈ ਨਾ। ਹੁਣ ਕਾਫੀ ਦਿਨ ਹੋ ਗਏ ਲਾਹੇ ਨਹੀਂ ਸੀਗੇ, ਖੂੰਜਿਆਂ 'ਚ ਦਿਖਦੇ ਸੀਗੇ, ਮੈਨੂੰ ਬੁਰੇ ਲੱਗੇ। ਹੁਣ ਕਈ ਦਿਨ ਫਿਰ ਮੈਂ ਝਾੜੂ ਲਾ ਦਿੰਦੀ ਹਾਂ, ਭੁੱਲ ਜਾਂਦੀ ਹਾਂ ਬਾਅਦ 'ਚ। ਅੱਜ ਪਹਿਲਾਂ ਮੈਂ ਕਿਹਾ ਜਾਲੀ ਲਾਹਾਂ, ਇਹ ਖੂੰਜਿਆਂ 'ਚ ਇੱਧਰੋਂ ਸਾਫ਼ ਕਰ ਦੇਣੀ ਆ।
ਚਲੋ ਕੰਮ ਨਿਬੜ ਜੂਗਾ ਆਪਣਾ, ਹਨਾ। ਫਿਰ ਸਵੇਰੀਆਂ ਸਵੇਰੀਆਂ ਹਲੇ ਕਿਸੇ ਨੇ ਚਾਹ ਪਾਣੀ ਤਾਂ ਪੀਣਾ ਨਹੀਂ ਸੀਗਾ, ਬੇਟਾ ਨਹੀਂ ਉੱਠਿਆ ਹਲੇ, ਤੇ ਫਿਰ ਮੈਂ ਚਾਹ ਬਣਾ ਲੂੰਗੀ। ਤੇ ਲੋ ਜੀ, ਇਹ ਕਮਰੇ 'ਚ ਝਾੜ ਦੇਣੀ, ਉੱਧਰ ਫਿਰ ਝਾੜ ਦੂੰ, ਬੇਟਾ ਉੱਠੂਗਾ। ਤੇ ਲੋ ਜੀ ਕਰ ਲਓ ਜੀ, ਕੇਨੀਆਂ ਕੁਨੀਆਂ ਧੋ ਕੇ ਰੱਖਤੀਆਂ, ਹੁਣ ਬਣਾਉਣੇ ਆਪਾਂ ਚਾਹ। ਚਾਹ ਆਪਾਂ ਬਣਾਉਣੇ ਆ ਲੇਟ, ਹੁਣ ਹੋ ਗਏ ਨੇ ਸਾਢੇ ਛੇ। ਕੋਈ ਪੀਂਦਾ ਨਹੀਂ ਪਹਿਲਾਂ ਮੇਰਾ, ਮੈਂ ਵੀ ਨਹੀਂ ਹੁਣ ਪੀਂਦੀ, ਮੈਂ ਵੀ ਹੁਣ ਲੇਟ ਪੀਂਦੀ ਹਾਂ। ਹੁਣ ਸਰਦਾਰ ਸਾਹਿਬ ਆਉਣਗੇ ਤੇ ਦੁੱਧ ਦੱਧ ਮਿਲਣਗੇ, ਫਿਰ ਆਪਾਂ ਪੀਵਾਂਗੇ ਚਾਹ, ਫਿਰ ਉਹ ਦੁੱਧ ਪਾਉਣ ਜਾਣਗੇ। ਮੈਂ ਵੀ ਫਿਰ ਕਾਣਾ ਕਰ ਤਾਂ ਲਈ, ਜੇ ਪੀਣੀ ਹੋ ਪੀ ਲੈਣਗੇ ਉਹਨਾਂ ਨੇ। ਆਪਾਂ ਕਰਦੇ ਨੇ ਝਾੜੂ ਪੋਚੇ ਦਾ ਕੰਮ।